ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪੜੇ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਭੂ ਚੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤਗੁਰ ਹੋਏ ਦਿਆਲ ਤਾਂ ਨਵਨੀਦ ਪਾਈਐ ਸਤ ਗੁਰ ਹੋਏ ਦਿਆ ਤਾਂ ਸੱਚ ਸਮਯੈ ਪੜੀ ਸਤ ਗੁਰ ਹੋਏ ਦਿਆ ਤਾਂ ਸ਼ਰਤਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਭੂ ਚੁਰਿਆ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤਗੁਰ ਹੋਏ ਦਿਆਲ ਤਾਂ ਨਵ ਨਿਦ ਪਈਐ ਸਤ ਗੁਰ ਹੋਏ ਦਿਆ ਤਾਂ ਸੱਚ ਸਮਯੈ ਪੜੇ ਸਤ ਗੁਰ ਹੋਏ ਦਿਆਲ ਤਾਂ ਸ਼ਰਤਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਭੂ ਚੁਰਯੈ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾਰ ਸਤਗੁਰ ਹੋਏ ਦਿਆਲ ਤਾਂ ਨਵਨੀਦ ਪਈਐ ਸਤ ਗੁਰ ਹੋਏ ਦਿਆ ਤਾਂ ਸੱਚ ਸਮਯੈ ਪੌੜੇ ਸਤ ਗੁਰ ਹੋਏ ਦਿਆਲ ਤਾਂ ਸ਼ਰਤਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਭੂ ਚੁਰਯੈ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮਕਾ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾਰ ਸਤ ਗੁਰ ਹੋਏ ਦਿਆਲ ਤਾਂ ਨਵ ਨਿਦ ਪਾਈਐ ਸਤ ਗੁਰ ਹੋਏ ਦਿਆ ਤਾਂ ਸੱਚ ਸਮਯੈ ਪੌੜੀ ਸਤ ਗੁਰ ਹੋਏ ਦਿਆਲ ਤਾਂ ਸ਼ਰਤਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਭੂ ਚੁਰਿਐ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰ ਹੋਏ ਦਿਆਲ ਤਾਂ ਜਮਕਾ ਡਰ ਕਿਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤਗੁਰ ਹੋਏ ਦਿਆਲ ਤਾਂ ਨਵਨੀਦ ਪਈਐ ਸਤ ਗੁਰ ਹੋਏ ਦਿਆ ਤਾਂ ਸੱਚ ਸਮਯੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ